ਕਣਕ ਕੁਣਕ ਢਕਣੀ ਹੁੰਦੀ ਆ ਤੇ ਆਪਾਂ ਇਹ ਵੀ ਲਿਆ ਸਕਦੇ ਆ। ਤਰਪਾਲ ਵੀ ਪੂਰੇ ਵਧੀਆ ਹੀ ਹੁੰਦੇ ਆ, ਕਿਉਂਕਿ ਜਿਹੜਾ ਜਹਾਜ਼ਾਂ ਸਮਾਨ ਆ ਅੰਦਰ ਮਾੜਾ ਤਾਂ ਉਹਦਾ ਹੁੰਦਾ ਨਹੀਂ ਨਾ ਬਾਈ।
ਮਾੜਾ ਨਹੀਂ ਹੁੰਦਾ। ਹਾਂ
ਲੈ ਵੀ ਆਹ ਲੈ ਜਾਓ, ਗੁਆਂਢੀਆਂ ਨੂੰ ਵੀ ਉਠਾ ਦੂਗਾ ਲਾਈਟ ਲੂਟ ਆਈ ਤੇ ਲਾਉਣਾ ਤਾਂ। ਘੈਂਟ ਚੀਜ਼ ਇਹ। ਵੱਡੇ ਵੈਕੂਮ ਆ ਪੂਰੇ, ਜੇ ਕਿਸੇ ਨੇ ਕਾਰ ਵਾਸ਼ ਦਾ ਕੰਮ ਉਹ ਵੀ ਲਿਆ ਸਕਦੇ ਆ, ਘਰ ਵਾਸਤੇ ਲਿਆਉਣਾ ਉਹ ਵੀ ਲਿਆ ਸਕਦੇ ਆ, ਵਧੀਆ।
ਬਿਲਕੁਲ।
ਤੇ ਉਧਰ ਪਏ ਆ ਵੱਡੇ ਬਾਈ ਉਹ ਬਲੋਰ, ਜਿਹੜੇ ਪਛਾਣਦੇ ਆ ਦੋਸਤ ਉਹ ਪਛਾਣ ਲਓ ਹਨਾ।
ਬਲੋਰ ਆ ਵੀਰ,
ਤੇ ਹਾਂ, ਅੱਛਾ ਇਹ ਡਾਂਸਿੰਗ ਗਲਾਸ ਆ, ਠੀਕ ਆ।
ਉਹ ਡਾਂਸਿੰਗ ਗਲਾਸ ਪਏ ਆ ਜੀ।
ਹਾਂ ਵੀ ਇਹ ਡਾਂਸਿੰਗ ਆਇਆ ਬਾਈ, ਇਹ ਟੁੱਟਦਾ ਨਹੀਂ ਜਿੱਧਰ ਨੂੰ ਮਰਜ਼ੀ ਸੈੱਟ।
ਨਹੀਂ, ਇਹਨੂੰ ਟੇਢਾ ਰੱਖੋ, ਇਹਨੇ ਖੜਨਾ ਸਿੱਧਾ ਹੀ ਆ।
ਅੱਛਾ ਇਹ ਉਹ ਡਾਂਸਿੰਗ ਆ, ਠੀਕ ਆ।
ਹਾਂਜੀ, ਇਹ ਆ ਨਿੱਕਾ ਚੱਕ ਲਓ ਇਹਦਾ,
ਆ ਵੀ ਘੈਂਟ ਆ ਬਾਈ, ਲਓ ਬਾਈ।
ਆ ਦੇਖੋ,
ਅੱਛਾ ਇਹ ਇਹਦਾ ਮਤਲਬ ਪੈਗ ਡੋਲਦਾ ਡੋਲਦਾ ਨਹੀਂ ਫਿਰ,
ਡੁੱਲਦਾ ਨਹੀਂ, ਘੱਟ ਜੂ ਪਰ ਖਾਲੀ ਨਹੀਂ ਹੁੰਦਾ।
ਖਾਲੀ ਨਹੀਂ ਹੁੰਦਾ। ਲੈ ਵੀ ਆਹ ਲੈ ਲਓ, ਇਹ ਡੋਲਦਾ ਨਹੀਂ।
ਹਾਂ,
ਚਲੋ ਆ ਜਾਓ ਅੱਗੇ, ਆਪਾਂ ਮੇਨ ਮੇਨ ਦਿਖਾ ਰਹੇ ਆ।
ਆਹ ਵੈਕਿਊਮ ਪਏ ਵੀਰ ਸਾਰੇ।
ਆਹ ਟਰੈਕਟਰਾਂ ਆਈਆਂ ਬਾਈ ਭਰਾ ਵਾਸਤੇ, ਲਾਈਟਾਂ ਜਿਹੜੀਆਂ।
ਹਾਂ, ਇਹ ਟਰੈਕਟਰ ਅਸੈਸਰੀ ਦੀ ਨਾਲ ਦੁਕਾਨ ਆਪਣੀ, ਉਹਦਾ ਸਮਾਨ ਪਿਆ।
ਹਾਂ ਅੱਛਾ ਇਹ ਇਹ ਸਮਾਨ ਪਿਆ ਵੀ ਇਹ ਵੀ ਲਿਆ ਸਕਦੇ ਹੋ ਤੁਸੀਂ ਆਪ ਤੇ। ਇਹ ਨਹੀਂ ਬਾਹਰ ਦਾ, ਇਹ ਇੱਧਰ ਦਾ, ਪਰ ਇਹ ਵੀ ਲੈਸ ਤੇ ਮਿਲ ਜਾਣਗੀਆਂ ਤੁਹਾਨੂੰ ਹਨਾ ਬਾਈ, ਇਹ ਸਸਤਾ ਮਿਲ ਜੂਗਾ ਸਮਾਨ।
ਬਿਲਕੁਲ ਜੀ। ਹਾਂਜੀ, ਆਹ ਵੈਕਿਊਮ ਪਿਆ ਕਲੀਨਰ ਇੱਧਰ।
ਤੇ ਆਹ ਵੈਕਿਊਮ ਆ ਗਏ ਬਾਈ, ਵੱਡੇ ਵੈਕਿਊਮ ਆ ਪੂਰੇ। ਜੇ ਕਿਸੇ ਨੇ ਕਾਰ ਵਾਸ਼ ਦਾ ਕੰਮ ਉਹ ਵੀ ਲਿਆ ਸਕਦੇ ਆ, ਘਰ ਵਾਸਤੇ ਲਿਆਉਣਾ ਉਹ ਵੀ ਲਿਆ ਸਕਦੇ ਆ, ਵਧੀਆ।
ਬਿਲਕੁਲ।
ਤੇ ਉਧਰ ਪਏ ਆ ਵੱਡੇ ਬਾਈ ਉਹ ਬਲੋਰ ਪਏ ਆ।
ਬਲੋਰ ਆ ਵੀਰ,
ਤੇ ਮਕੈਨੀਕਲ ਵਾਲਾ ਸਮਾਨ ਬਹੁਤ ਮੈਂ ਦੇਖਿਆ ਨਾ।
ਹੀਟ ਗਨ ਟੋਟਲ ਸਾਰੇ ਗ੍ਰਾਈਂਡਰ ਵੀ ਹੈਗੇ ਆ।
ਹਾਂ ਤੇ ਇੱਧਰ ਬਾਈ ਸਾਰਾ ਮਕੈਨੀਕਲ ਵਾਲਾ ਬਰਾੜ ਦਿਖਾ ਦੇ। ਆਹ ਦੇਖੋ ਟੂਲ ਆ ਗਏ ਸਾਰੇ, ਇਹ ਇੰਡੀਅਨ ਟੂਲ ਆ, ਠੀਕ ਹੈ, ਇਹ ਇੰਡੀਅਨ ਟੂਲ ਆ।
ਆਹ ਟੂਲ ਆ ਗਿਆ ਆਪਣਾ ਸਾਰਾ, ਇਹ ਇੰਡੀਅਨ ਟੂਲ ਆ ਬਈ ਆਪਣੇ, ਇਹ ਦੱਸ ਕੇ ਦੇ ਰਹੇ ਆ ਸਾਰਾ ਨਾ। ਹਾਂਜੀ
ਲੈ ਵੀ ਜੇ ਕਿਸੇ ਨੇ ਸਸਤਾ ਮਾਲ ਲਿਆਣਾ ਜਾਂ ਕੋਈ ਹਨਾ, ਉਹ ਵੀ ਹੈਗਾ ਇੰਡੀਅਨ ਟੂਲ।
ਬਿਲਕੁਲ ਸਾਰਾ ਕੁਝ।
ਤੇ ਬਾਕੀ ਬਾਈ ਇੰਪੋਰਟਡ ਚੀਜ਼ਾਂ ਤਾਂ ਜਿਹੜੀਆਂ ਇੰਪੋਰਟਡ ਹੈਗੀਆਂ ਉਹ ਫਿਰ ਤੁਹਾਨੂੰ ਥੋੜੀਆਂ ਜਿਹੀਆਂ ਐਂਟੀਕ ਹੀ ਚੀਜ਼ਾਂ ਮਿਲ ਗਈਆਂ, ਜਿਵੇਂ ਆਹ ਪੁਰਾਣੀਆਂ ਚੀਜ਼ਾਂ, ਸਾਰਾ ਜਹਾਜ਼ਾਂ ਦਾ ਸਮਾਨ ਆ ਬਾਈ। ਤੇ ਬਾਈ ਇਹ ਬਾਕਸ ਜਿਵੇਂ ਅੱਗੇ ਇਹ ਟੂਲ ਵਾਲੇ, ਇਹ ਵੀ ਬਾਹਰ ਦਾ ਟੂਲ ਆ, ਠੀਕ ਆ, ਇਹ ਵੀ ਲਿਆ ਸਕਦਾ ਕੋਈ ਲਿਆਣਾ ਤਾਂ ਕਿਸੇ ਨੂੰ ਆਪਦੇ ਸੰਦ ਬੇੜੇ ਪਾਉਣ ਨੂੰ ਹਨਾ।
ਹਾਂਜੀ, ਜੋ ਮਰਜ਼ੀ, ਇਕੱਲੇ ਸਾਨੂੰ ਛੱਡ ਕੇ ਸਾਰਾ ਕੁਝ ਹੀ ਲੈ ਜੇ ਬੰਦਾ ਬਈ।
ਲੈ ਵੀ ਰਵਿੰਦਰ ਕਹਿੰਦਾ ਮੈਨੂੰ ਛੱਡ ਜਾਓ ਇਕੱਲਾ, ਤੇ ਹੋਰ ਜਿਹੜਾ ਮਰਜ਼ੀ ਸਮਾਨ ਲੈ ਜਾਓ।
ਹਾਂ,
ਬਾਈ ਇਹ ਪਰਫਿਊਮ ਇੱਧਰ ਦਾ ਕਿ ਬਾਹਰ ਦਾ?
ਇਹ ਵੀਰੇ ਇੰਪੋਰਟ ਹੀ ਆ ਸਾਰੇ।
ਇਹ ਇੰਪੋਰਟ ਆ ਸਾਰਾ, ਡੈਨੀਅਲ ਦਾ ਪਿਆ ਲੈ ਵੀ ਦੋਸਤੋ।
ਹਾਂਜੀ,
ਤੇ ਇੱਧਰ ਸਾਰੇ ਪਿਆ ਚਾਕੂ ਚੂਕੂ ਹੋਰ A to Z ਸਮਾਨ। ਤੇ ਆਹ ਬਾਈ ਕੀ ਚੀਜ਼ ਆ ਰਵਿੰਦਰ?
ਇਹ ਹਾਰਨ ਆ ਆਪਣੇ ਘਰੇ, ਮੰਨ ਲਓ ਏਸੀ ਕਰੰਟ ਤੇ ਇੱਥੇ ਚੱਲਦੇ ਆ ਪੂਰੇ ਹੀ, ਡੋਰ ਬੈਲ ਤੇ ਲੱਗਾ ਹੋਵੇ ਜਿਵੇਂ ਮਰਜ਼ੀ, ਬਹੁਤ ਵਧੀਆ ਜੀ।
ਆ ਇੱਦੇ ਇਹ ਇਹ ਪੂਰੇ ਲਓ ਵੀ ਏਸੀ ਤੇ ਚੱਲਦੇ ਫੜਾਟ ਪਾ ਦੂ। ਹਾਂ ਲੈ ਵੀ ਆਹ ਲੈ ਜਾਓ, ਗੁਆਂਢੀਆਂ ਨੂੰ ਵੀ ਉਠਾ ਦੂਗਾ ਲਾਈਟ ਲੂਟ ਆਈ ਤੇ ਲਾਉਣਾ ਤਾਂ।
ਹਾਂ,
ਘੈਂਟ ਚੀਜ਼ ਇਹ। ਆਹ ਬਾਈ ਭੰਡਾਰ ਦਿਖਾ ਦੇ ਬਰਾੜ ਇੱਕ ਵਾਰੀ, ਜਿਹੜਾ ਮਕੈਨੀਕਲ ਲੈਣ ਵਾਲੇ ਆ ਬਾਈ ਹਨਾ।
ਚਾਬੀਆਂ ਪਾਨੇ ਤੇ ਗੋਟੀਆਂ ਵੀ, ਡੋਰ ਕਲੋਜ਼ਰ ਵੀ,
ਚਾਬੀਆਂ, ਪਾਨੇ, ਗੋਟੀਆਂ ਤੇ ਡੋਰ ਕਲੋਜ਼ਰ ਵੀ ਆ। ਆ ਬਾਈ ਕੁੰਡੇ ਜੇ ਵੀ ਬਹੁਤ ਘੈਂਟ ਆ।
ਵਰਮੇ ਐਲ ਕੀ ਸਾਰਾ ਕੁਝ ਹੀ ਆ।
ਆਹ ਲੈ ਲਿਆ ਕੇ ਜਾਣਾ ਹੁੰਦਾ ਕਈ ਇਹਨਾਂ ਚੈਨ ਨੂੰ ਇੰਜਨ ਉਂਜਨ ਚੱਕਣਾ ਹੁੰਦਾ ਦੁਕਾਨਾਂ 'ਚ ਹਨਾ, ਤਾਂ ਮਕੈਨਿਕਾਂ ਨੇ ਇਹ ਵਧੀਆ ਚੀਜ਼ ਆ।
ਹੂੰ ਹੂੰ
ਤੇ ਲਓ ਬਾਈ ਆਹ ਵੀ ਆਹ ਚੀਜ਼ਾਂ ਵੀ ਲੈ ਜਾ ਕਰੋ, ਪੰਪਾਂ ਤੇ ਰੱਖ ਲੈਂਦੇ ਆ, ਹੁਣ ਘਰੇ ਵੀ ਰੱਖ ਸਕਦੇ ਹਨਾ ਅੱਗ ਬੁਝਾਉਣ ਵਾਲੇ।
ਅੱਗ ਬੁਝਾਉਣ ਵਾਲੇ ਬਿਲਕੁਲ ਜਿੱਦਾਂ ਮਰਜ਼ੀ, ਆਪਣੇ ਸੀਜ਼ਨ ਹੁਣ ਕਣਕਾਂ ਦਾ ਜਿਵੇਂ ਰੱਖਿਆ ਹੋਵੇ ਬੇਫਿਕਰ ਆ, ਬਿਲਕੁਲ ਜ਼ਰੂਰੀ ਹੈ ਇਹ ਚੀਜ਼ ਤਾਂ।
ਹਾਂ ਹਾਂ ਆਪਦਾ ਟਰੈਕਟਰ ਤੇ ਮਸ਼ੀਨ ਤੇ ਹਨਾ, ਹਾਂ ਇਹ ਤੁਸੀਂ ਰੱਖ ਸਕਦੇ ਆ, ਨਾਲ ਇਹ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਆਹ ਚੀਜ਼ ਰਹਿ ਗਈ ਬਾਈ, ਆਹ ਵੀ ਘੈਂਟ ਚੀਜ਼ ਆ। ਆਪਦੀਆਂ ਪਾਈਪਾਂ ਆਪਾਂ ਲੈਂਦੇ ਆ, ਬਹੁਤ ਮਹਿੰਗੀ ਪੈਂਦੀ ਆ, ਨਾਲੇ ਕੁਆਲਿਟੀ ਬੇਕਾਰ ਹੁੰਦੀ ਆ।
ਪਾਈਪਾਂ ਸਾਰੀਆਂ। ਹਾਂਜੀ, ਇਹ ਵੀ ਤੋਲ ਚ ਆ ਸਾਰੀ।
ਹਾਂ ਇਹ ਵੀ ਤੋਲ ਚ ਆ।
ਹਾਂਜੀ,
ਤੇ ਆਪਣੇ ਤਾਂ ਮਾੜੀ ਸਿਆਲ ਚ ਆ ਕੇ ਸਿੱਧੀ ਕਰਕੇ ਉਹਦੇ ਟੁੱਟ ਜਾਂਦੀ ਆ ਪੈਪ।
ਇਹ ਸਿਆਲ ਚ ਵੀ ਚੱਲਦੀ ਤੇ ਭਾਵੇਂ ਟਰੱਕ ਟਪਾਈ ਚਲੋ, ਇਹ ਨਹੀਂ ਬਹਿੰਦੀ, ਪੱਕੇ ਥਾਂ ਤੇ ਰੱਖ ਕੇ ਨਾਲੇ।
ਹਾਂ ਆਹ ਵੇਖ ਲਓ ਬਾਈ, ਹੈ ਵੀ ਬਹੁਤ। ਆਹ ਚੀਜ਼ਾਂ ਦੇਖ ਲਓ ਤੁਸੀਂ ਆਪ ਹੀ, ਲੇਰਾਂ ਦੇਖ ਲਓ ਕਿੰਨੀਆਂ ਲੇਰਾਂ ਇਹਦੇ ਚ, ਇਹ ਕਿੱਥੋਂ ਟੁੱਟ ਜੂਗੀ ਹਨਾ। ਇਹ ਚੀਜ਼ ਵੀ ਤੁਸੀਂ ਲਿਆ ਸਕਦੇ ਆ ਪਾਈਪਾਂ ਤੇ ਸਾਰਾ ਤੋਲ ਚ ਮਾਲ ਆ ਬਾਈ।
ਹੂੰ ਤਰਪਾਲਾਂ ਵੀ ਪਈਆਂ ਨੇ।
ਠੀਕ ਆ, ਤਰਪਾਲਾਂ ਆ ਗਈਆਂ ਅੱਗੇ।
ਹਾਂਜੀ,
ਲਓ ਵੀ ਆਪਦਾ ਕਣਕ ਕੁਣਕ ਢਕਣੀ ਹੁੰਦੀ ਆ ਤੇ ਆਪਾਂ ਇਹ ਵੀ ਲਿਆ ਸਕਦੇ ਆ। ਤਰਪਾਲ ਵੀ ਪੂਰੇ ਵਧੀਆ ਹੀ ਹੁੰਦੇ ਆ, ਕਿਉਂਕਿ ਜਿਹੜਾ ਜਹਾਜ਼ਾਂ ਸਮਾਨ ਆ ਅੰਦਰ ਮਾੜਾ ਤਾਂ ਉਹਦਾ ਹੁੰਦਾ ਨਹੀਂ ਨਾ ਬਾਈ।
ਮਾੜਾ ਨਹੀਂ ਹੁੰਦਾ।
ਤੇ ਤਰਪਾਲਾਂ ਵੀ ਤੁਸੀਂ ਆ ਕੇ ਲਿਆ ਸਕਦੇ ਆ। ਤੇ ਆਹ ਬਾਈ ਇੱਕ ਆਹ ਦਿਖਾ ਦੇ, ਇਹ ਮੈਨੂੰ ਬੜੇ ਘੈਂਟ ਲੱਗੀ ਜਾਂਦੇ ਆ ਚੀਜ਼। ਆਹ ਵਾਸ਼ ਬੇਸਿਨ ਇਹ ਕੰਪਲੀਟ ਆ ਸਾਰੇ, ਕੱਲਾ ਪੈਪ ਹੀ ਲਾਉਣੀ ਆ।
ਵਾਸ਼ ਬੇਸਿਨ ਕੰਪਲੀਟ ਆ ਬਈ ਸਾਰਾ, ਦੂਜਾ ਫਿੱਟ ਕਰਕੇ ਤੇ ਬਿਜਲੀ ਦਾ ਸਮਾਨ ਤੇ ਪਾਣੀ ਦਾ ਹੀ ਦੇਣਾ ਇਹਨੂੰ।
ਪਾਣੀ ਦੇਣਾ ਇਹ।
ਉੱਪਰ ਲਾਈਟਾਂ ਲੱਗੀਆਂ ਨੇ ਨਾ ਦੋ।
ਲਓ ਵੀ ਪਾਣੀ ਤੇ ਬਿਜਲੀ ਵਾਲਾ ਕਨੈਕਸ਼ਨ ਦੇਣਾ, ਦੋ ਕਨੈਕਸ਼ਨ ਦੇਣੇ ਆ ਤੁਸੀਂ, ਇਹ ਵੀ ਲਿਆ ਸਕਦੇ ਘੈਂਟ ਚੀਜ਼ ਹੈ।
ਹੂੰ
ਤੇ ਇੱਕ ਉਹ ਵੱਡੀ ਚੀਜ਼ ਦਿਖਾ ਦੇਣ ਜਿਹੜੀ ਮੇਨ ਪਈ ਆ ਬਾਹਰ।
ਜ਼ਰੂਰ।
ਬਾਥਰੂਮ ਤੁਹਾਨੂੰ ਬਾਹਲਾ ਬਣਾਉਣ ਦੀ ਲੋੜ ਨਹੀਂ, ਲਾਈਟਰ ਲਾਉਣ ਦੀ ਲੋੜ ਨਹੀਂ।
ਭਾਵੇਂ ਦੋ ਚਾਰਾਂ ਸਾਲਾਂ ਤੱਕ ਦੁਬਾਰਾ ਚੱਕ ਕੇ ਫਿਰ ਕਿਸੇ ਹੋਰ ਜਗ੍ਹਾ ਤੇ ਰੱਖ ਲਓ।
ਹਾਂ, ਦੁਬਾਰਾ ਜਾ ਕੇ ਜਿੱਥੇ ਮਰਜ਼ੀ ਲਾ ਲਓ ਇਹਨੂੰ, ਜਗ੍ਹਾ ਬਦਲ ਸਕਦੇ ਆ ਆਪਾਂ ਐਵੇਂ।
ਹਾਂ, ਇਹ ਫਿਕਸ ਨਹੀਂ ਹੋਣਾ ਇੱਕ ਥਾਂ ਤੇ।
ਹਾਂ, ਵੱਡਾ ਆਹ ਵੇਖੋ ਬਈ, ਇਹ ਅਲਮਾਰੀ ਨਹੀਂ ਖੋਲ ਦਈਏ ਫਿਰ।
ਬਾਥਰੂਮ ਹੈ ਰੈਡੀਮੇਡ, ਖੋਲ ਦੋ।
ਲੈ ਵੀ ਬਰਾੜਾ ਦਿਖਾ ਦੇ ਵਿੱਚੋਂ। ਇਹ ਆ ਬਾਈ ਬਾਹਰਲੀਆਂ ਅਮਰੀਕਾ ਕੈਨੇਡਾ ਦੀਆਂ ਚੀਜ਼ਾਂ ਹਨਾ, ਇਹਨੂੰ ਕਹਿ ਦਿੰਦੇ ਆਗੇ ਵਾਸ਼ਰੂਮ ਤੇ ਬਾਥਰੂਮ।
ਬਿਲਕੁਲ ਵੀਰ,
ਹੁਣ ਜਿਹੜਾ ਕੋਈ ਮਰਜ਼ੀ ਲਾ ਲਓ,
ਇਹਦੀ ਆਪਾਂ ਕੱਲੀ ਪਾਣੀ ਦੀ, ਸੀਵਰ ਦੀ ਤੇ ਬਿਜਲੀ ਦੀ ਸਪਲਾਈ ਕਰਨੀ ਆ।
ਸੀਵਰ ਦੀ ਤਿੰਨ ਸਪਲਾਈਆਂ ਦੇਣੀਆਂ,
ਹਾਂਜੀ, ਤੇ ਹੈੱਡ ਨਾਲ ਚੱਕ ਕੇ ਜਿੱਥੇ ਮਰਜ਼ੀ ਰੱਖ ਲਓ, ਕੋਈ ਫਿਕਰ ਨਹੀਂ।
ਕੋਈ ਫਿਕਰ ਨਹੀਂ।
ਹਾਂ, ਭਾਵੇਂ ਬਾਹਰ ਪਿਆ ਓਪਨ ਚ,
ਤੇ ਬਾਈ ਥੱਲੇ ਮੈਂ ਨਾ ਕੁਛ ਵੀ ਨਹੀਂ ਕਰਨਾ ਇਹਨੂੰ, ਆਈ ਆ ਰੱਖਣਾ ਹੀ ਆ ਗਲਾ ਜਾ ਕੇ, ਜਾਇਜ਼ ਜਿਹੇ ਰੇਟ 'ਚ ਦੇਣਾ ਆਪਾਂ ਹਨਾ।
ਕੁਝ ਕੱਲਾ ਚੱਕ ਕੇ ਰੱਖਣਾ ਹੀ ਆ। ਹਾਂ, ਇਹ ਤਾਂ ਬਈ ਜਮਾਂ, ਇਹ ਜਿੰਨਾ ਆਪਾਂ ਬਣਾਉਣੇ ਆ ਨਾ ਨਵੇਂ ਚ, ਇਹ ਤਾਂ ਉਹਦੇ ਚ ਚਾਰ ਆ ਜਾਣਗੇ।
ਹਾਂ, ਚਾਰ ਆ ਜਾਣਗੇ ਤੇ ਹੈਵੀ ਆ ਪੂਰਾ ਨਾ।
ਹਾਂ, ਪੂਰਾ ਅਸੈਸ
ਇੱਕ ਹੋਰ ਆ ਮੈਨੂੰ ਲੱਗਦਾ ਇਹ ਉਹ ਪ੍ਰੂਫ ਆ, ਕੀ ਕਹਿੰਦੇ ਹੁੰਦੇ ਆ, ਸਾਊਂਡ ਪ੍ਰੂਫ ਹਨਾ।
ਵਾਟਰਪ੍ਰੂਫ ਜਾਂ ਹਾਂ ਇਦਾਂ ਕੁਛ।
ਹਾਂ, ਇਹ ਘੈਂਟ ਚੀਜ਼ ਆ। ਲਓ ਵੀ ਦੋਸਤੋ, ਤੇ ਲੋਕੇਸ਼ਨ ਦੱਸ ਦੇ ਬਾਈ ਹਰਵਿੰਦਰ ਇੱਕ ਵਾਰੀ ਫੇਰ ਦਰਸ਼ਕਾਂ ਨੂੰ ਸਾਰਿਆਂ ਨੂੰ ਕਿੱਥੇ ਆਪਾਂ ਖੜੇ ਆ, ਕਿਉਂਕਿ ਥੋੜਾ ਜਿਹਾ ਗਲੀ 'ਚ ਆਉਣਾ ਪੈਂਦਾ।
ਹਾਂਜੀ, ਇੱਥੇ ਪਿੱਛੇ ਆ ਬਠਿੰਡਾ ਚੌਂਕ, ਪਾਲ ਦਾ ਢਾਬਾ ਨੇੜੇ ਤੇ ਮੇਨ ਮਲੋਟ।
ਹਾਂ, ਉਹ ਬਾਈ ਲੋਕੇਸ਼ਨ ਬੋਲਦੇ ਮਾੜਾ ਜਿਹਾ। ਮੇਨ ਮਲੋਟ, ਮਲੋਟ ਆਉਣਾ ਤੁਸੀਂ, ਜਦੋਂ ਬਠਿੰਡੇ ਆਉਣਾ ਤਾਂ ਪਹਿਲਾਂ ਹੀ ਮੁੜ ਜਾਣਾ ਇੱਥੇ ਚੌਂਕ ਘੁੰਮ ਕੇ ਪਾਲ ਦਾ ਢਾਬਾ ਨਾਲ ਬਾਈ, ਉਹਦੇ ਨਾਲ ਗਲੀ ਮੁੜਦੀ ਆ ਤੇ ਗਲੀ ਦੇ ਪਿੱਛੇ ਆ ਕੇ ਯਾੜਾ ਬਾਈਆਂ ਦਾ ਪੂਰਾ ਵੱਡਾ ਬੈਗ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਬੈਕ ਸਾਈਡ ਤੇ ਆ। ਬਿਲਕੁਲ।
ਤੇ ਲਓ ਵੀ ਸਮਾਨ ਇੱਥੋਂ ਤੁਸੀਂ ਇੱਕ ਵਾਰੀ ਫੇਰ ਦੇਖ ਲਓ। ਉਹ ਰਹਿ ਗਏ ਬਾਈ ਯਾਰ ਝੂਲੇ ਰਹਿ ਗਏ, ਇੱਕ ਗੱਦੇ ਵੀ ਰਹਿ ਗਏ, ਉਹ ਵੀ ਤੁਹਾਨੂੰ ਦਿਖਾ ਹੀ ਦਿੰਨੇ ਆ, ਫਿਰ ਤੁਸੀਂ ਕਹੋਗੇ ਕੱਟ ਕੇ ਤੁਹਾਨੂੰ ਮੈਂ ਮੂਹਰੇ ਲਾ ਦੂੰਗਾ ਆਹ ਚੀਜ਼।
ਝੂਲੇ, ਗੱਦੇ ਗੱਦੇ ਵੀ ਰਹਿ ਗਏ ਆਪਣੇ। ਹਾਂ,
ਆਹ ਆ ਗਿਆ ਬਾਈ ਝੂਲਾ, ਇਹਦਾ ਰੇਟ ਦੱਸ ਦੇ ਚੱਲ ਯਾਰ, ਇਹ ਇਹ ਬਹੁਤ ਸੋਹਣੀ ਚੀਜ਼ ਆ ਬਾਈ ਰਵਿੰਦਰ।
ਇਹ ਬਈ ਚਾਰ ਹਜ਼ਾਰ ਦਾ।
ਚਾਰ ਹਜ਼ਾਰ ਦਾ। ਲੈ ਵੀ ਹਾਂ, ਪੂਰਾ ਲੌਂਕ ਲੌਂਕ ਨੂੰ ਕੋਈ ਨਹੀਂ, ਪੂਰਾ ਮਸਤ ਗਿਆ ਲਗਾ।
ਬਿਲਕੁਲ, ਦੋ ਜਾਣੇ ਜਿਵੇਂ ਮਰਜ਼ੀ ਬੈਠ ਜਾਓ, ਕੋਈ ਨਹੀਂ ਹਿਲਦਾ ਇਹ। ਬਿਲਕੁਲ।
ਤੇ ਲੈ ਵੀ ਇਹ ਚੀਜ਼ ਲੈ ਆਇਓ ਮੇਰੇ ਕਹੇ ਤੇ ਲੈ ਆਇਓ, ਚਾਰ ਹਜ਼ਾਰ ਦਾ ਨਾਰਮਲ ਚੀਜ਼ ਆ। ਆ ਵੀ ਪਿਆ ਬਾਈ ਹਨਾ, ਇਹ ਸਾਈਜ਼ ਛੋਟਾ।
ਹਾਂਜੀ, ਇਹ ਉਤੋਂ ਸਾਈਜ਼ ਛੋਟਾ ਥੋੜਾ ਜਿਹਾ।
ਤੇ ਆਹ ਕਿੰਨੇ ਦੇ ਆ ਬਾਈ ਜਿਹੜੇ ਵਿਚਾਲੇ ਪਏ ਆ ਵਾਈਟ ਵਾਲੇ?
ਹੂੰ ਇਹ ਪੰਦਰਾਂ ਸੌ ਦਾ ਜੀ।
ਸਰਫੀ।
ਹਾਂਜੀ,
ਲਓ ਵੀ ਆਹ ਤਾਂ ਮੇਲਾ ਲੁੱਟ ਲਓ ਦਰਸ਼ਕੋ, ਜਮਾ ਰੇਟ ਕੋਈ ਬਾਹਲਾ ਨਹੀਂ, ਇੱਥੇ ਕੁਆਲਿਟੀ ਵੀ ਨਹੀਂ ਮਿਲਦੀ ਬਾਈ ਇਹੋ ਜੀ, ਤੇ ਪੂਰੇ ਨਵਿਆਂ ਨੂੰ ਪਿਆ।
ਹਾਂ ਬਿਲਕੁਲ।
ਤੇ ਹੁਣ ਤੁਹਾਨੂੰ ਗੱਦਿਆਂ ਵਿਖਾ ਦਿੰਦੇ ਆ, ਗੱਦਿਆਂ ਦਾ ਲਾਂਭਾ ਨਾ ਰਹੇ।
ਸਾਰਾ ਬਿਲਕੁਲ ਗਰੀਸ ਬਾਹਰ ਬੈਰਲ ਪਏ ਖੁੱਲੇ, ਰੰਗ ਪੇਂਟ ਆ ਸਾਰਾ।
ਰੰਗ ਵੀ ਆ, ਗਲੀਸ ਵੀ ਆ ਹਨਾ, ਗਲੀਸ ਵੀ ਮਿਲ ਜਾਂਦਾ। ਉਹ ਬਾਹਰ ਪਿਆ ਆਹ ਰੰਗ ਆ ਬਾਈ, ਇਹ ਰੰਗ ਵੀ ਇਹ ਬਾਈ ਕਿਹੜਾ ਵੱਜਦਾ ਇਹ ਰੰਗ?
ਇਹ ਇੰਪੋਰਟ ਹੀ ਸਾਰਾ ਬਾਹਰ ਦਾ, ਜਿਹੜਾ ਮਰਜ਼ੀ ਆਖੋ ਉਹੀ ਮਿਲ ਜੂਗਾ।
ਇੰਪੋਰਟ ਹੀ ਆ ਸਾਰਾ, ਯਾਨੀ ਕਿ ਐਂਡ ਕੁਆਲਿਟੀ ਆ ਇਹ ਆਪਣੇ ਨਾਲੋਂ ਵੀ।
ਹਾਂਜੀ ਜਮਾਂ।
ਲੈ ਵੀ ਆ ਜਾ ਤੇ ਗੱਦੇ ਵਿਖਾ ਦਈਏ। ਆ ਬਾਹਰ ਨਹੀਂ ਹੈ।
ਹਾਂਜੀ, ਇਹ ਰੇਨਕੋਟ ਆ ਗਏ ਸਾਰੇ।
ਲੈ ਵੀ ਆ ਰੇਨਕੋਟ ਵੀ ਪਏ ਆ, ਚਮਕਦੇ ਨਾ ਜਦੋਂ ਆਪਾਂ ਕਹਿੰਦੇ ਹੁੰਦੇ ਆ ਬਾਹਰ ਕੰਮ ਕਰਦੇ ਪਾਉਂਦੇ ਆਪਣੇ, ਉਹ ਆ ਇਹ, ਇਹ ਵੀ ਤੁਸੀਂ ਲਿਆ ਸਕਦੇ ਆ।
ਹਾਂ, ਇੱਕ ਆਹ ਵਾਲਾ ਕੋਟ ਆ, ਇਹ ਆ ਫੜ,
ਹੂੰ ਅੱਛਾ, ਆਹ ਵੀ ਕੁਆਲਿਟੀ ਬੜੀ ਘੈਂਟ ਆ ਯਾਰ ਇਹਨਾਂ ਦੀ।
ਆਹ ਵਾਲੇ ਕੋਟ ਦੇ ਵਿੱਚੋਂ ਕੱਢਿਆ ਗਿਆ ਇਹ।
ਆਹ ਕੋਟ ਦੇ, ਆਹ ਕਾਲਾ।
ਹਾਂ, ਆਹ ਵਾਲਾ ਕਾਲਾ, ਇੱਕ ਕੋਟ ਦੇ ਦੋ ਬਣੇ ਆ, ਵਿੱਚੋਂ ਜਿੱਪ ਖੋਲ ਕੇ ਆ ਵੀ ਕੱਢ ਲਓ ਅੱਡ ਤੇ ਆ ਵੀ ਅੱਡ ਨਿਕਲ ਜਾਂਦਾ।
ਲੈ ਵੀ ਲਓ ਵੀ ਆਹ ਤਾਂ ਵਾਲੀਆਂ ਘੈਂਟ ਚੀਜ਼ਾਂ ਤੇ ਹੈ ਵੀ ਇੰਨੀਆਂ ਬਾਈ, weight ਬਾਹਲਾ ਯਾਰ ਹਰੇਕ ਚੀਜ਼ ਦਾ, ਐ ਨਹੀਂ ਵੀ ਤੁਹਾਨੂੰ ਮਾੜੀ ਜਿਹੀ ਚੀਜ਼ ਮਿਲ ਜੂ।
ਹਾਂ
ਤੇ ਆਹ ਗੱਦਿਆਂ ਬਾਰੇ ਦੱਸ ਦੇ ਬਈ ਰਵਿੰਦਰ, ਇਹ ਗੱਦੇ ਆ ਪੂਰੇ।
ਬਿਲਕੁਲ। ਇਹ ਗੱਦੇ ਬਈ ਸਾਰੇ ਚਾਰ ਇੰਚੀ, ਅੱਠ ਇੰਚੀ, ਛੇ ਇੰਚੀ, ਬਾਰ ਦਸ ਇੰਚੀ, ਦੀਵਾਨ ਬੈੱਡ ਦੇ ਵੀ ਅੱਡੋ ਅੱਡ ਸਾਈਜ਼ ਸਾਰੇ ਮਿਲ ਜਾਣਗੇ।
ਹੂੰ ਇਹ ਬਾਈ ਮਤਲਬ ਆ ਬੰਦ ਹੀ ਪਏ ਹਨਾ, ਫਿਰ ਖੋਲੇ ਨਹੀਂ, ਵਰਤੇ ਨਹੀਂ, ਤਾਂ ਫਿਰ ਨਵੀਂ ਚੀਜ਼ ਹੀ ਪੈਕਿੰਗ ਹੀ ਆਉਂਦੀ ਹੈ।
ਹਾਂ, ਬਸ ਪੈਕਿੰਗ ਹੀ ਹੁੰਦੀ ਹੈ ਜੀ। ਹਾਂ ਬਿਲਕੁਲ, ਸਾਰੇ ਵੀਰ ਪੂਰੀ ਗਾਰੰਟੀ ਕਰਕੇ ਦਵਾਂਗੇ।
ਇਹ ਵੀ ਇੰਪੋਰਟਡ ਹੀ ਆ ਸਾਰੇ, ਤੁਸੀਂ ਆਪ ਦੇਖ ਲਓ ਦਰਸ਼ਕੋ, ਸਾਈਜ਼ ਦੇਖ ਲਓ, ਆਹ ਵੇਖ ਲਓ ਬਾਈ ਕਿੱਡੇ ਕਿੱਡੇ ਮੋਟੇ ਆ।
ਹਾਂ, ਸਾਈਜ਼ ਵੀ ਜਿਹੜਾ ਆਖੋ ਉਹੀ ਬਹੱਤਰ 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 ਅਠੱਤਰ।
ਪੂਰਾ ਬਾਈ ਉਹੀ ਕਰਕੇ। ਲੈ ਵੀ ਇਹ ਵੀ ਲਿਆ ਸਕਦੇ ਤੇ ਆਹ ਸਮਾਨ ਆ ਵੀ ਮਾੜਾ ਜਿਹਾ ਘੁਮਾ ਦੇ ਕਰੀਆ, ਕੁਰਸੀਆਂ ਕਰਸੀਆਂ ਪਈਆਂ, ਇਹ ਵੀ ਤੁਸੀਂ ਲਿਆਣਾ ਤਾਂ ਕੋਈ ਸਮਾਨ ਹੋਰ ਬਥੇਰਾ ਪਿਆ ਬਾਈ। ਬਾਕੀ ਮੇਨ ਗੱਲ ਤੁਹਾਨੂੰ ਮੈਂ ਕਹਿ ਦੇਣਾ ਵੀ ਇੱਥੇ ਆ ਕੇ ਵਿਜ਼ਿਟ ਕਰੋ, ਵਿਜ਼ਿਟ ਕਰਕੇ ਤੁਹਾਨੂੰ ਪਤਾ ਲੱਗਣਾ ਹਨਾ ਬਾਈ ਸਹੀ ਮਣੇ ਦਾ।
ਬਿਲਕੁਲ।
ਤੇ ਕਰੋਕਰੀ ਪਈ ਆ, ਹਾਂ।
ਕਰੋਕਰੀ ਪਈ ਬਾਹਰ, ਪਲੇਟਾਂ,
ਤੇ ਬਾਕੀ ਤੁਹਾਨੂੰ ਦਿਖਾਤਾ ਬਾਈ, ਆਹ ਵੀ ਸੈੱਟ ਸੁੱਟ ਪਿਆ। ਇੱਕ ਤੁਹਾਨੂੰ ਘੈਂਟ ਚੀਜ਼ ਦਿਖਾਉਣੇ ਆਜੋ, ਇੱਕ ਬੜੀ ਘੈਂਟ ਚੀਜ਼ ਮੈਂ ਉਹ ਵੇਖੀ ਰਹੇਗੀ, ਉਹ ਉਹ ਤੁਹਾਨੂੰ ਦਿਖਾ ਦਿੰਦਾ। ਆਹ ਪਿਆ ਬਾਈ ਇੱਧਰ, ਆਹ ਵੇਖੋ ਬਾਈ ਟੈਲੀਫੋਨ, ਇਹ ਚੱਲਦਾ ਬਾਈ?
ਟੈਲੀਫੋਨ ਚੱਲਦਾ ਹੀ ਹੋਊਗਾ। ਇਹ ਨਹੀਂ, ਇਹ ਰੂਮ ਟੂ ਰੂਮ ਵਾਲਾ ਆ, ਚੌਦਾਂ ਕਮਰਿਆਂ ਦੇ ਨਾਲ ਅਟੈਚ ਆ।
ਚੱਲਦਾ ਹੀ ਆ। ਅੱਛਾ, ਰੂਮ ਟੂ ਰੂਮ ਵਾਲਾ, ਠੀਕ ਆ। ਤੇ ਇਹ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਜੇ ਹੁਣ ਤੁਸੀਂ ਨਾ ਕਹੀ ਆਪਾਂ ਪ੍ਰੀ ਵੈਡਿੰਗ ਵਾਲੇ ਬਾਈ ਹਨਾ ਉਹ ਬਣਾ ਲੈਂਦੇ ਆ, ਹਾਂ ਪੁਰਾਣੀਆਂ ਐਂਟੀਕ ਜਿਹੀਆਂ ਚੀਜ਼ਾਂ ਉਹ ਤੁਸੀਂ ਰੱਖ ਸਕਦੇ ਆ, ਪ੍ਰੀ ਵੈਡਿੰਗ ਵਾਲੇ ਇਹ ਜਿਹੀਆਂ ਚੀਜ਼ਾਂ ਲਿਆ ਸਕਦੇ ਆ।
ਓਲਡ ਜੀਆਂ ਚੀਜ਼ਾਂ ਰੱਖਣੀਆਂ ਚਾਹੁੰਦੇ ਹੁੰਦੇ ਆ।
ਇਹ ਬਾਲੀਆਂ ਘੈਂਟ ਚੀਜ਼ਾਂ ਆ ਵੀ, ਇਹ ਨਹੀਂ ਮੈਂ ਤੁਹਾਨੂੰ ਹੁਣ ਸ਼ਾਰਟ ਕੱਟ ਕੇ ਲਾਉਂਗਾ। ਤੇ ਠੀਕ ਆ, ਪਹੁੰਚੋ ਬਾਈ ਤੇਰਾਂ ਤੇਰਾਂ ਇੰਟਰਪ੍ਰਾਈਜ਼ ਮਲੋਟ। ਤੇ ਠੀਕ ਆ ਬਾਈ ਰਵਿੰਦਰ, ਧੰਨਵਾਦ ਬਹੁਤ ਬਹੁਤ ਬਾਈ ਸਮਾਂ ਦਿੱਤਾ।
ਓਕੇ ਸਰ, ਠੀਕ ਹੈ ਵੀਰ।
ਤੇ ਆ ਜਾਓ ਬਾਈ।